ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਦਾਸ ਨੂੰ ਹਲਕਾ ਆਤਮਨਗਰ ਦੀ ਸੇਵਾ ਦਾ ਮੌਕਾ ਦਿੱਤਾ ਤੇ ਮੈਂ ਸੇਵਾਦਾਰ ਹੋਣ ਨਾਤੇ ਆਪਣਾ ਫਰਜ਼ ਸਮਝਦੇ ਹੋਏ ਜਿੱਥੇ ਕਿਸੇ ਨੂੰ ਕੋਈ ਸ਼ਿਕਾਇਤ ਜਾਂ ਦਿੱਕਤ ਆਉਂਦੀ ਹੈ, ਇਮੀਡੀਏਟ ਪਹੁੰਚ ਕੇ ਉਹ ਜਿਹੜੀ ਹੈ ਮੁਸ਼ਕਲ ਜਾਂ ਉਹ ਤਕਲੀਫ ਦੂਰ ਕਰੀਦੀ ਹੈ। ਬਿਜਲੀ ਬੋਰਡ ਦੀ ਲੰਬੇ ਸਮੇਂ ਤੋਂ ਜਿਹੜੀਆਂ ਸ਼ਿਕਾਇਤਾਂ ਨੇ, ਸਪੈਸ਼ਲ ਕਰਕੇ ਅੰਬੇਦਕਰ ਨਗਰ, ਨਿਊ ਕਰਤਾਰ ਨਗਰ ਏਰੀਏ ਤੇ ਅਬਦੁੱਲਾਪੁਰ, ਜੰਮੂ ਕਲੋਨੀ, ਮਨਜੀਤ ਨਗਰ ਦੀਆਂ ਸੀ। ਮਨਜੀਤ ਨਗਰ ਦਾ ਜਿਹੜਾ ਮਸਲਾ ਕਾਫੀ ਹੱਦ ਤੱਕ ਹੱਲ ਕੀਤਾ ਜਾ ਚੁੱਕਾ ਹੈ। ਅੰਬੇਦਕਰ ਨਗਰ ਤਾਰਾਂ ਇੰਨੀਆਂ ਨੀਵੀਆਂ ਨੇ, ਸਾਡੇ ਸਤਿਕਾਰਯੋਗ ਬਿਸ਼ਨਾ ਬਾਬਾ ਜੀ, ਹੋਰ ਸਾਰੀ ਟੀਮ, ਕਲਿਆਣ ਸਾਹਿਬ ਦੀ ਟੀਮ ਆਈ ਹੈ, ਸਾਰੇ ਆਏ ਨੇ। ਇੰਨੀਆਂ ਤਾਰਾਂ ਨੀਵੀਆਂ ਐਕਸੀਅਨ ਸਾਹਿਬ ਬਈ ਉਹਨੂੰ ਬੱਚਾ ਵੀ ਹੱਥ ਲਾ ਸਕਦਾ। ਤੇ ਸਾਡੇ ਸਤਿਕਾਰਯੋਗ ਮੰਤਰੀ ਸੌਂਦ ਸਾਹਿਬ ਆਏ ਸੀ, ਜਿਹੜੇ ਸਾਡੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਦੀ ਹਾਜ਼ਰੀ ਵਿੱਚ ਐਕਸੀਅਨ, ਸਾਰੇ ਟੌਪ ਅਧਿਕਾਰੀ, ਲੁਧਿਆਣੇ ਦੇ ਚੀਫ ਸਾਹਿਬ ਉਹ ਪਹੁੰਚੇ। ਉਹਨਾਂ ਨੇ ਧਿਆਨ ਚ ਲਿਆਂਦਾ ਵੀ ਵੱਡੀ ਟੀਮ ਨੂੰ ਇਕੱਠੇ ਤੌਰ ਤੇ ਰਵਾਨਾ ਕਰਨ ਦੀ ਲੋੜ ਹੈ, ਤਾਂ ਕਿ ਕੰਮ ਦੇਖ ਕੇ ਨਹੀਂ ਆਉਣਾ, ਕੰਮ ਨਿਪਟਾ ਕੇ ਆਉਣਾ। ਜਿੰਨੀਆਂ ਤਾਰਾਂ ਨੀਵੀਆਂ ਨੇ ਜਾਂ ਕੋਈ ਟਰਾਂਸਫਾਰਮਰ ਜਾਂ ਖੰਭਾ ਸਾਈਡ ਤੇ ਹੋਣ ਵਾਲਾ, ਉਹ ਅੱਜ ਨੇਪਰੇ ਚਾੜ੍ਹ ਕੇ ਮੈਂ ਲੋਕਾਂ ਨੂੰ ਤੁਹਾਡਾ ਆਸ਼ੀਰਵਾਦ ਵੀ ਹਾਸਲ ਕਰੂੰਗਾ ਤੇ ਤੁਹਾਡੀਆਂ ਖੁਸ਼ੀਆਂ ਵੀ ਪ੍ਰਾਪਤ ਕਰੂੰਗਾ। ਤੇ ਮੈਂ ਹੁਣ ਐਕਸੀਅਨ ਸਾਹਿਬ ਨੂੰ ਬੇਨਤੀ ਕਰਾਂ, ਬੈਂਸ ਸਾਹਿਬ ਨੂੰ, ਉਹ ਵੀ ਦੋ ਸ਼ਬਦ ਕਹਿਣ ਤਾਂ ਕਿ ਲੋਕਾਂ ਨੂੰ ਯਕੀਨ ਹੋਵੇ ਵੀ ਅੱਜ ਟੀਮ ਜਿਹੜੀ ਹੈ ਅੰਬੇਦਕਰ ਨਗਰ ਲਈ ਰਵਾਨਾ ਹੋ ਰਹੀ ਹੈ। ਸਿਰਫ ਟੀਮ ਦੇਖਣ ਨਹੀਂ ਜਾਊਗੀ, ਕੰਮ ਸਾਰਾ ਕਰਕੇ ਆਊਗੀ। ਬੈਂਸ।
ਅੱਜ ਮਾਨਯੋਗ ਐਮਐਲਏ ਸਾਹਿਬ ਸਾਡੇ ਦਫ਼ਤਰ ਦੇ ਵਿੱਚ ਆਏ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਕੱਲ੍ਹ ਹੋਈ ਮੀਟਿੰਗ ਦੇ ਵਿੱਚ ਅਸੀਂ ਕੁਝ ਕੰਮ ਜਿਹੜੇ ਪਹਿਲਾਂ ਕਰ ਚੁੱਕੇ ਸੀਗੇ, ਜਿਹੜੇ ਰਹਿੰਦੇ ਸੀਗੇ, ਅੱਜ ਉਹਨਾਂ ਦੇ ਲਈ ਇੱਕ ਅਸੀਂ ਸਪੈਸ਼ਲ ਟੀਮ ਬਣਾਈ ਹੈਗੀ, ਜਿਹਦੇ ਵਿੱਚ ਘੱਟੋ ਘੱਟ 15 ਬੰਦੇ ਨੇ ਕੰਮ ਕਰਨ ਵਾਲੇ ਤੇ ਨਾਲ ਸਾਡੇ ਜਿਹੜੇ ਹੈਗੇ ਆ ਐਸਡੀਓ, ਜੇਈ, ਐਡੀਸ਼ਨਲ ਐਸਡੀਓ, ਸਾਰਿਆਂ ਨੂੰ ਅਸੀਂ ਨਾਲ ਲਾਇਆ ਹੈਗਾ। ਔਰ ਜਿਹੜਾ ਮਟੀਰੀਅਲ ਹੈ, ਪੀਵੀਸੀ, ਕੇਬਲਾਂ ਤੇ ਬਕਸੇ ਵਗੈਰਾ, ਉਹ ਅਸੀਂ ਸਾਰਾ ਅਰੇਂਜਮੈਂਟ ਕਰ ਦਿੱਤਾ। ਹੁਣ ਅਸੀਂ ਇੱਥੋਂ ਗਲੀਆਂ ਦੇ ਵਿੱਚੋਂ ਅੰਬੇਦਕਰ ਨਗਰ ਤੋਂ ਅੱਜ ਸਟਾਰਟ ਕਰਾਂਗੇ ਔਰ ਇਹਨੂੰ ਵਨ ਬਾਈ ਵਨ ਜਿਹੜੇ ਹੈਗੇ ਸਾਰੇ ਅਸੀਂ ਹੱਲ ਕਰ ਦਾਂਗੇ।
ਬਾਬਾ ਜੀ, ਦੋ ਸ਼ਬਦ ਕਹਿਣ।
देखिए, आज इतना अपने डॉक्टर अम्बेडकर नगर में खुशियाँ होगी। ये कुंवर सिद्धू की रहमत के बीच जो बिजली का 2 सालों तक की बहुत ज़्यादा दिनों से चला आ रहा, ये नहीं हुआ था। आज अपने एसएम साहब भी हैं, सिद्धू साहब ने जोर दे के बहुत कुछ करा। मतलब सिद्धू साहब को मुख्यमंत्री भी मानता हूँ, मेरा तो प्रधानमंत्री भी कुंवर सिद्धू है। मेरे हमेशा हमेशा मेरे दिल में कुंवर सिद्धू है। ये मेरे को छोड़ सकता, बाकी मैं नहीं छोड़ सकता।
ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ।
ਬਾਬਾ ਜੀ ਨਾਲ ਬਾਪ ਤੇ ਬੇਟੇ ਦਾ ਰਿਸ਼ਤਾ ਹੈ। ਨਾ ਇਹ ਮੈਨੂੰ ਛੱਡ ਸਕਦੇ, ਨਾ ਮੈਂ ਇਹਨਾਂ ਨੂੰ ਛੱਡ ਸਕਦਾ। ਐਸਾ ਨਿਰਸਰਵਾਕ ਜਿਹੜਾ ਵਲੰਟੀਅਰ ਆ, ਮੈਂ ਨਹੀਂ ਦੇਖਿਆ ਇੰਨਾ ਪਿਆਰ ਕਰਨ ਵਾਲਾ। ਤੇ ਮੈਂ ਹੁਣ ਟੀਮ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਅੱਜ ਗਲੀਆਂ ਵਿੱਚ ਜਾ ਕੇ ਅੰਬੇਦਕਰ ਨਗਰ ਵਿੱਚ ਲੱਭ ਲੱਭ ਕੇ ਕੰਮ ਕਰਨਾ। ਜਿਹੜੇ ਬਕਸਿਆਂ ਤੋਂ ਮੀਟਰ ਬਾਹਰ ਡਿੱਗੇ ਨੇ, ਉਹ ਵੀ ਸਾਡੇ ਬਟਵਾਲ ਸਾਹਿਬ, ਪੂਰੀ ਟੀਮ ਖੜੀ ਹੈ ਤੇ ਸਾਡਾ ਛੋਟਾ ਲੀਡਰ ਹੈ, ਛੋਟਾ ਬਿਸ਼ਨ ਬਾਬਾ ਵੀ ਤਿਆਰ ਹੋ ਗਿਆ। ਇਹ ਵੀ ਨਾਲ ਜਾ ਕੇ ਜਿਹੜੇ ਆ ਵਿਕਾਸ ਦੇ ਕੰਮ, ਬਿਜਲੀ ਦੇ ਕੰਮ ਕਰਨਗੇ। ਜੇ ਕੋਈ ਮੌਂਟੀ ਕੋਈ ਅਜੇ ਕੋਈ ਸੜਕ ਵੀ ਟੁੱਟੀ ਹੈ ਜਾਂ ਰਿਪੇਅਰ ਹੋਣ ਵਾਲੀ ਹੈ, ਉਹ ਵੀ ਦੇਖ ਲਿਓ। ਐਕਸੀਅਨ ਸਾਹਿਬ ਵੀ ਨਾਲ ਨੇ, ਉਹ ਵੀ ਦੇਖ ਲੈਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ। ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।